ਵੇਚੀ ਤੇਰੀ ਆ ਖੁਸ਼ੀ, ਬੱਕਰੀ ਦਿੱਤੀ ਵੇਚ, ਜਿਹਨੂੰ ਮਰਜ਼ੀ ਪੁੱਛ ਲੈ, ਪੂਰੇ 10 ਦੀ ਆ ਚੱਕ। ਖੋਲ ਬਾਈ ਯਾਰ, ਲਿਆ ਦੇ ਪੈਸੇ। ਓਏ ਠੀਕ ਆ, ਪੂਰੇ 10 ਦੀ ਕਰਤੀ ਯਾਰ, ਹੋਰ ਕੀ ਆ ਹੁਣ ਬਾਈ ਯਾਰ।
ਨਹੀਂ ਬਾਈ, ਚੱਲਿਆ। ਨਹੀਂ ਬਾਈ, ਨਵਾਂ ਆਇਆ।
ਓ ਦੇ ਪਰ ਦੇ ਪੈਸੇ।
ਨਹੀਂ ਲੈਣੀ।
ਫੰਡਰ ਆ ਦੇ ਦੇ। ਹੈਂ ਓਏ? ਓ ਫੜਾ ਦੇ, ਸਹੀ ਰਹੇਗਾ। ਪਲੀ ਰਾਜੀ।
ਦੇ ਕੇ ਆਇਆ ਭਰਾ ਹੋਣਾਂ ਵਾਲੇ ਨੂੰ।
ਨਹੀਂ ਪਲੀ।
13.5। ਹੈਂ?
13.5। ਤੂੰ ਲੈਣੀ?
ਨਹੀਂ, ਤੂੰ ਗੱਭਣ ਸੀ।
ਦੇਖ ਲਾ, ਵੇਖੀ ਲੈ ਜਾ।
ਬਾਈ ਭਰਾਈ ਦੀ।
ਸਾਈ ਘੱਟ ਯਾਰ ਤੈਨੂੰ।
ਆਸਾ ਬੁੱਟਰ ਭਰਾਈ ਆ, ਭਰਾਈ ਦਿੱਤੀ ਆ।
ਲਿਖਾਈ ਲੈ ਲਿਖਾਈ ਕਰਾ ਦੂੰ, ਲਿਆ ਲਿਖਾਈ। ਮੰਨ ਜਾ ਬਾਈ। ਲਿਆ ਸਾਈ ਤਾਂ ਦੇ ਕੋਈ 2 ਰੁਪਏ। ਆ ਖੋਲ ਕਾ ਬਟਨ ਆ।
ਹੈਂ?
ਚੰਗੀ ਹੈ ਬੱਕਰੀ।
ਆ ਲੈ ਜਾ। 10 ਆ ਇੱਕ ਨੂੰ ਦੇ ਦੇ, ਵਿਚਾਰਾ ਰੱਖਣ ਵਾਲਾ।
ਰੱਖਣਾ ਆਪਾਂ ਰੱਖਣਾ।
ਜਾ ਮੇਰੀ ਸੁਣ ਲੈ ਗੱਲ, ਜਾ ਲਿਖਾਈ ਇਹ ਕਰਾ ਲੂ, ਖਰਾ ਪਰਾ ਲੈਂਦਾ।
ਠੀਕ ਆ ਯਾਰ।
ਪਾਲਾ ਏ, ਗਰੀਬ ਬੰਦਾ ਵਿਚਾਰੇ ਨੇ ਪਾਲਣ ਨੂੰ। ਕੀ ਕਹਿੰਦਾ ਫਿਰ, ਕੋਈ ਹਾਂ ਜਾਂ ਨਾ? ਕਿੰਨੇ ਤੋਂ? ਫੇਰ ਤਾਂ ਧੱਕਾ ਤੇਰਾ ਯਾਰ।
ਨਹੀਂ, ਧੱਕਾ ਕਾਹਦਾ?
ਚੱਲ ਲਿਖਾਈ ਮੈਂ ਕਰਾ।
ਨਹੀਂ, ਨਹੀਂ, ਲਿਖਾਈ ਦਾ ਚੱਕਰ ਹੀ, ਉਹਦਾ ਲਿਖਾਈ ਲਖੂਈ।
ਲੈ ਕਰੀ ਆ, ਤੇਰੀ ਆ ਮਰਜ਼ੀ, ਜਾਂ ਤਾਂ ਪੱਠ ਦੇ ਦੀਂ ਜਾਂ ਰੱਖ ਲਈਂ, 10.5 ਦੀ ਖੋਲ।
ਨਹੀਂ ਬਈ, ਨਹੀਂ।
ਖੋਲ ਯਾਰ, ਜਾਣ ਦੇ ਹੁਣ ਕੀ ਆ ਪਰੇ। ਓਏ ਨਹੀਂ ਜੋ ਖੱਟਿਆ ਕਿਹਨੇ ਕੁਛ?
ਨਹੀਂ।
ਆਪਾਂ ਰੱਖਣ ਨੂੰ ਪੱਠ ਲੈਣੀ ਆ।
ਦੇ ਦੇ ਓਏ, ਮੰਨ ਜਾ ਤੇਰੀ।
ਗਾਂਹ ਰੱਖੇ ਰਵੇ।
ਉਹ ਯਾਰ ਤੂੰ ਕਿਹੜਾ ਗਰੰਟੀ ਦੇਈ ਜਾਂਦਾ ਯਾਰ। ਬਾਈ ਵੇਚ ਲੈ ਯਾਰ ਮੁੱਲ। ਕਿੰਨੇ ਦੀ ਵੇਚਣੀ ਆ ਹਾਂ ਨਾ?
ਆਪਾਂ 13.5 ਦੇਣੀ।
ਕੋਈ ਹਾਂ ਨਾ ਵੇਚੇਗਾ ਕਿੰਨੇ ਦੀ?
ਐਦੂੰ ਘੱਟ ਦੇਣੀ।
ਹੁਣ ਸਾਡੇ ਲਵਾ ਕੇ ਮੁੱਲ ਹੋਰ ਨੂੰ ਫੜਾ ਵੀ ਦੇਣੀ ਆ 100 200।
ਫੜਾ ਜੇ ਆਪਾਂ ਨੂੰ ਮਾਲ ਮਿਲ ਗਿਆ।
ਹਾਂ?
ਉਹ ਬੱਕਰਾ ਊਂ ਹੀ ਫੜਾਤਾ ਫਿਰ।
ਫਿਰ ਐਂ ਹੀ ਫੜਾਉਂਦੇ ਹਨ ਦੂਜੇ, ਇੱਕ ਪਹਿਲੇ ਗਾਹਕ ਨੂੰ ਨਹੀਂ ਸੌਦਾ ਦੇਣਾ ਹੁੰਦਾ।
ਗਾਹਕ ਬਾਈ ਹੋਰ ਨਹੀਂ।
ਹੁਣ ਤੈਨੂੰ ਮੁੱਲ ਕੱਚਾ ਨਹੀਂ ਲਾਇਆ, ਦੱਸ ਫਿਰ।
ਕਰੋ, ਕਰੋ, ਕੁਛ ਤਾਂ ਕਰਿਆ ਕਰੋ।
10.5 ਦੀ ਕਰੀ ਚਾਚਾ।
ਨਹੀਂ ਲਾ ਦੇ, ਚੱਲ ਮੈਂ
ਇਹ ਕਿੱਥੇ ਫਿਰਦੇ ਸੀ? ਇਹ ਕਿੱਥੇ ਫਿਰਦੇ?
ਆਪਾਂ ਕਿਹੜਾ ਵੇਚਣੀ ਇਹ, 11 ਗੁਣਾ ਝਾਕ ਕਰਦਾ, 11 ਦੀ ਵੇਚਣੀ।
ਇਹ 11 ਦੇ ਫਿਰਦਾ।
ਮਾੜਾ ਮੋਟਾ ਫਰਕ ਕੱਢ ਕੇ ਤੇ ਬਾਈ ਨੂੰ ਦਵਾ ਦੇ। ਕੱਟ ਲਓ, ਕੱਟ।
ਉਹਨੂੰ ਹੀ ਦਵਾਉਂਦਾ, ਗਰੀਬ ਬੰਦੇ ਨੂੰ ਦਵਾਉਂਦਾ ਜੀ। ਉਹਦੇ ਕੱਢੀ ਯਾਰ ਸਾਈ ਆ, ਜਾ ਦੇ ਦੇ। ਚੁੱਪ ਕਰ। ਚੜਕਾ ਸੀ, ਉਹ ਚੜਕਾ ਸੀ, ਰਾਜੀ ਲਿਆ ਚੜਕਾ। ਲਿਆ ਵਰ ਜਾਂ ਲੈ ਜਾ, ਨਹੀਂ ਦਿੰਦਾ ਇਹ ਕਿਹੜਾ ਕਿ ਨਹੀਂ ਖੜਾ। ਓ ਨਹੀਂ ਚਾਚਾ, ਤੈਨੂੰ ਮਾਰਦੇ ਆ ਯਾਰ, ਕੋਈ ਮਾਰੀ ਜਾਂਦਾ।
ਐਵੇਂ ਦਿਲ ਕਰਦਾ ਨਹੀਂ।
ਆ ਫੜ ਯਾਰ, ਜਾਂ ਦੇਣੀ ਆ ਜਾਂ ਰੱਖ ਲਈਂ। ਸੱਤ ਉੱਤੇ ਮੁੱਲ ਲਾਊ, 11,000 ਦੀ ਹੋ ਗਈ, ਫੜ। ਲਾਇਆ ਯਾਰ।
ਹੁਣ ਤਾਂ ਭਾਈ।
ਠੀਕ ਆ ਬਾਈ ਯਾਰ, ਹੁਣ ਤਾਂ ਕਮਾਲ ਹੋ ਗਈ ਯਾਰ। ਓ ਭਰਾਵਾ ਮੰਨ ਜਾ ਤੜਕੋ ਤੜਕੀ। ਹੈਂ? ਚੱਲ ਤੇਰੀ ਮਰਜ਼ੀ, ਤੇਰੀ ਮਰਜ਼ੀ।
ਅੱਜ ਹੋਰ ਲੈ ਲਵਾਂ।
ਮੈਂ ਤਾਂ 5000।
ਸਾਈ ਕੱਢ ਯਾਰ, ਇਹ ਤਾਂ ਮੰਗੀ ਜਾਊ, ਮੰਗਣ ਵਾਲਾ ਕਦੋਂ ਕਹਿੰਦਾ ਮੈਨੂੰ ਘੱਟ ਮਿਲ ਜਾ। ਸਾਈ ਤਾਂ ਕੱਢ ਲਾ।
ਫੜਾ ਸਾਈ ਹੁਣ।
ਕਰ ਲਾਂਗੇ, ਰਿਸ਼ਤੇਦਾਰੀ ਆ।
ਤੇ ਪਰ ਐਵੇਂ ਨਾ ਨਾ ਚੀਜ਼ ਨੂੰ ਬੰਨਿਆ ਕਰ, ਰਿਸ਼ਤੇਦਾਰੀ ਫਿਰ ਉਹ ਤਾਂ ਘਰੇ ਲਿਆਉਂਦਾ ਸੌਦਾ।
ਘਰੇ ਵੀ ਲੈ ਆਵਾਂਗੇ।
ਨਹੀਂ ਫਿਰ ਐ ਨਾ ਯਾਰ, ਅਗਲੇ ਦਾ ਗਾਹਕ ਪਤਾ ਕੀ ਕਹੂਗਾ, ਅਗਲਾ ਕਹੂ ਜਕਾਟਾ ਮਾਰੀ ਜਾਂਦਾ। 3000 ਦਾ ਦੇਣਾ ਤਾਂ ਬਾਈ ਨੂੰ ਪਾ ਦੇ। ਹੈ ਕਿੰਨੇ ਦਾ ਦੇਣਾ ਆਪਣਾ ਖਾਨ?
ਨਹੀਂ ਬਾਕੀ ਮੈਂ
3100 ਦਾ ਕਰਦਾ। ਕਿੰਨੇ ਦਾ ਕਰਦੇ ਲਾਸਟ? ਮੈਨੂੰ ਇੱਕੋ ਹੀ ਕਹਿ ਕੇ ਦੋ।
4,500 ਕਰ।
ਔਰ ਸਾਈ ਦੇ ਯਾਰ, ਉਹ ਡੈਂਗੇ ਖੰਮਦਾ ਹੋਊਗਾ, ਲਿਆ। ਫੜ ਲਾ। ਹੈਂ? ਦੋਨਾਂ ਦਾ ਕਿੰਨਾ ਲੈਂਗਾ?
ਇਹ ਤਾਂ ਨਹੀਂ ਅੱਡੋ ਅੱਡੀ ਆ।
ਇਹ ਅੱਡੋ ਅੱਡੀ ਕਰ ਦੋ ਜਣੇ। ਉਹਦੇ ਪੈਸੇ ਲਾਉਂਦੇ ਬਾਈ, ਕਹਿੰਦਾ 7200 ਲਾ ਗਿਆ, ਫਿਰ ਆਪਾਂ ਚੁੱਪ ਕਰ ਗਏ। ਇੱਥੇ ਹੀ ਫਿਰਦਾ ਫਿਰ ਥੋੜਾ ਕਿਉਂਕਿ ਜਿਹਨੂੰ ਮਰਜ਼ੀ ਦੇ ਉੱਥੇ ਹੀ।
ਹਾਂ, ਪਰ ਜਾਗਾ ਹੀ ਬਾਤ।
ਤੇਰੇ ਤੋਂ ਵੱਧ ਵੱਟੇ ਜਾਣ। ਹੂੰ, ਸਹੀ ਆ ਤੇਰੇ ਤੋਂ।
ਆਪਾਂ ਤਾਂ ਆਪਾਂ ਉਹ ਗੱਲ ਨਹੀਂ।